ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਸਾਰੇ ਵੀਰਾਂ ਦਾ ਅੱਜ ਦੀ ਆਪਣੀ ਇੱਕ ਹੋਰ ਨਵੀਂ ਵੀਡੀਓ ਵਿੱਚ। ਤੇ ਜੇਕਰ ਤੁਸੀਂ ਵੀ ਆਪਣੀ ਕੰਬਾਈਨ ਜਾਂ ਖੇਤੀਬਾੜੀ ਦੇ ਕਿਸੇ ਵੀ ਸਾਧਨ ਦੀ ਐਡ ਸਾਡੇ ਚੈਨਲ ਤੇ ਲਗਾਉਣਾ ਚਾਹੁੰਦੇ ਹੋ ਤਾਂ ਸਾਨੂੰ ਦੋ ਚਾਰ ਮਿੰਟ ਦੀ ਵੀਡੀਓ ਬਣਾ ਕੇ ਜਾਂ ਪੰਜ ਸੱਤ ਫੋਟੋਆਂ ਸਾਡੇ WhatsApp number ਤੇ ਭੇਜ ਸਕਦੇ ਹੋ। ਸਾਡਾ WhatsApp number ਤੁਹਾਨੂੰ ਸਕਰੀਨ ਤੇ ਮਿਲ ਜੂਗਾ। ਅੱਜ ਦੀ ਵੀਡੀਓ ਵਿੱਚ ਦੇਖ ਸਕਦੇ ਹੋਗੇ ਛੇ ਮਾਡਲ Hira Combine ਵਿਕਾਊ ਹੈ ਜੀ। ਕੰਡੀਸ਼ਨ ਚੈੱਕ ਕਰ ਸਕਦੇ ਹੋ ਮਸ਼ੀਨ ਦੀ, ਵਧੀਆ ਸਾਫ਼ ਪਈ ਹੈਗੀ। ਠੀਕ ਹੈ ਜੀ, ਜਮਨਾ ਨਗਰ ਏਰੀਆ ਹੈਗਾ ਹਰਿਆਣੇ ਦਾ, ਜਿੱਥੇ ਮਸ਼ੀਨ ਖੜੀ ਹੈਗੀ। ਜ਼ੀਰੋ ਟੂ ਇੰਜਨ ਆ ਮਸ਼ੀਨ ਦਾ। ਬਾਕੀ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਹੋਗੇ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਆਊਟਰ ਪਾਈਪ ਸ਼ੀਲਡਾਂ ਵਗੈਰਾ ਸਾਰੀਆਂ ਤੁਸੀਂ ਚੈੱਕ ਕਰ ਸਕਦੇ ਹੋਗੇ। ਠੀਕ ਹੈ ਜੀ, ਵਧੀਆ ਕੰਡੀਸ਼ਨ 'ਚ ਆ ਮਸ਼ੀਨ ਤੇ ਸਾਢੇ ਪੰਜ ਲੱਖ ਰੁਪਏ ਦੀ ਬਾਈ ਹੋਰਾਂ ਦੀ ਡਿਮਾਂਡ ਆ। ਛੇ ਮਾਡਲ ਮਸ਼ੀਨ ਆ। Elevator, diesel tank, air tank, ਪਿਛਲੇ ਹਿੱਸੇ ਦੀ ਕੰਡੀਸ਼ਨ, ਪੂਛ ਵਗੈਰਾ ਸਾਰੀ ਦੇਖ ਸਕਦੇ ਹੋ, ਵਧੀਆ ਸਾਫ਼ ਪਈ ਆ। ਵੀਡੀਓ ਨੂੰ ਜਿੱਥੇ ਵੀ ਦੇਖ ਰਹੇ ਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਾਕੀ ਤੁਸੀਂ ਦੇਖ ਸਕਦੇ ਹੋਗੇ। ਜੇ ਕਿਸੇ ਵੀਰ ਨੇ ਮਸ਼ੀਨ ਬਾਰੇ ਗੱਲਬਾਤ ਕਰਨੀ ਆ, ਮਸ਼ੀਨ ਬਾਰੇ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣੀ ਆ, ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚੋਂ ਮਿਲ ਜੂਗਾ ਜੀ। ਉੱਤੋਂ ਨੰਬਰ ਲੈ ਕੇ ਤੁਸੀਂ ਬਾਈ ਹੋਰਾਂ ਨਾਲ ਗੱਲਬਾਤ ਕਰ ਸਕਦੇ ਹੋ। Diesel tank, air tank check ਕਰ ਸਕਦੇ ਹੋ। ਪੂਛ ਵਧੀਆ ਸਾਫ਼ ਕੰਡੀਸ਼ਨ ਦੇ ਵਿੱਚ ਆ ਵੀ ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ, ਸਾਈਡਾਂ ਤੋਂ ਵੀ ਪੂਛ ਬਿਲਕੁਲ ਸਾਫ਼ ਆ। ਪਿਛਲੇ ਹਿੱਸੇ ਦੀ ਕੰਡੀਸ਼ਨ ਦੇਖ ਸਕਦੇ ਹੋ ਕਿ ਪਿਛਲਾ ਹਿੱਸਾ ਵਧੀਆ ਸਾਫ਼ ਪਿਆ। ਟਾਇਰਾਂ ਦੀ ਕੰਡੀਸ਼ਨ, ਐਚ ਆਰ ਨੰਬਰ ਆ ਮਸ਼ੀਨ ਦਾ।
ਬਾਕੀ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਪੇਜ ਨੂੰ ਆਪਣਾ ਨੂੰ ਫੋਲੋ ਕਰ ਲਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ ਜੀ।